ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਇਸ YouTube channel Pratibha nursing tutor ਤੇ। ਅੱਜ ਅਸੀਂ ਕਰਾਂਗੇ ਗੁਰੂ ਗੋਬਿੰਦ ਸਿੰਘ ਜੀ ਦੇ ਰਿਲੇਟਡ ਕੁਐਸਚਨ ਸਾਰੇ, ਜਿਹੜੇ ਕਿ ਤੁਹਾਡੇ ਐਗਜ਼ਾਮਸ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਰਹਿਣਗੇ। ਇਸ ਵਿੱਚੋਂ ਕਾਫੀ ਸਾਰੇ ਕੁਐਸਚਨ ਹੈ ਜਿਹੜੇ ਆਉਂਦੇ ਹੀ ਹੈ ਬਣ ਕੇ, ਹਰੇਕ ਪੇਪਰ ਦੇ ਵਿੱਚ ਆਉਂਦੇ ਆ, ਚਾਹੇ ਉਹ ਕਾਂਸਟੇਬਲ ਦਾ ਪੇਪਰ ਹੋਏ, ਚਾਹੇ ਉਹ ਦਾ ਟੈਟ ਦਾ ਪੇਪਰ ਹੋਏ, ਕੋਈ ਵੀ ਰਿਕਰੂਟਮੈਂਟ ਟੈਸਟ ਹੋਏ, ਚਾਹੇ ਨਰਸਿੰਗ ਵਾਲਿਆਂ ਦਾ ਹੋਏ। ਸੋ ਹਰੇਕ ਪੇਪਰ ਦੇ ਵਿੱਚ ਇਸ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਕਾਲ ਦੇ ਵਿੱਚੋਂ ਕੁਐਸਚਨਸ ਕਾਫੀ ਸਾਰੇ ਬਣ ਕੇ ਆਣਗੇ। ਤੁਸੀਂ ਆਪਣਾ ਪੈਨ ਤੇ ਪੇਪਰ ਆਪਣੇ ਨਾਲ ਰੱਖੋ ਤਾਂ ਕਿ ਆਨਸਰ ਜਿਹੜੇ ਲਿਖਦੇ ਜਾਓ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਸ ਅੱਜ ਦਾ ਜਿਹੜਾ ਪਹਿਲਾ ਕੁਐਸਚਨ ਹੈ, ਪ੍ਰਸ਼ਨ ਹੈ, ਉਹ ਰਹੇਗਾ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੇ ਕਿਹੜੀ ਵਾਰ ਲਿਖੀ? ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੀ ਵਾਰ ਲਿਖੀ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਚੰਡੀ ਦੀ ਵਾਰ। ਅਗਲਾ ਕੁਐਸਚਨ ਹੈ ਜੀ, ਚੰਡੀ ਦੀ ਵਾਰ ਵਿੱਚ ਕਿਹੜੀਆਂ ਧਿਰਾਂ ਦਾ ਜ਼ਿਕਰ ਹੈ? ਚੰਡੀ ਦੀ ਵਾਰ ਵਿੱਚ ਦੇਵਤਿਆਂ ਦਾ, ਦੈਂਤ, ਰਾਖਸ਼ ਸਾਰਿਆਂ ਦਾ ਹੀ ਜ਼ਿਕਰ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਉਪਰੋਕਤ ਸਾਰੇ। ਅਗਲਾ ਕੁਐਸਚਨ ਹੈ ਜੀ, ਚੰਡੀ ਦੀ ਵਾਰ ਦਾ ਆਰੰਭ ਕਿਸ ਤੋਂ ਹੁੰਦਾ ਹੈ? ਚੰਡੀ ਦੀ ਵਾਰ ਦਾ ਜਿਹੜਾ ਆਰੰਭ ਹੈ ਉਹ ਮੰਗਲਾ ਚਰਨ ਤੋਂ ਹੁੰਦਾ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਮੰਗਲਾ ਚਰਨ। ਅਗਲਾ ਕੁਐਸਚਨ ਹੈ ਜੀ, ਕਿਸ ਰਾਖਸ਼ ਦਾ ਸਿਰ ਬੈਲ ਤੇ ਸਿਰ ਮਨੁੱਖ ਵਰਗਾ ਸੀ? ਕਿਸ ਫੇਰ ਤੋਂ ਪੜ੍ਹ ਰਹੀ ਹਾਂ, ਕਿਸ ਰਾਖਸ਼ ਦਾ ਜਿਹੜਾ ਸਿਰ ਬੈਲ ਤੇ ਸਰੀਰ ਮਨੁੱਖ ਵਰਗਾ ਸੀ? ਮੈਂ ਮਹਿਸ਼ਾਸੁਰ ਸੀ ਜਿਹੜਾ, ਉਹਦਾ ਉਹਦਾ ਰਾਈਟ ਆਨਸਰ ਆਏਗਾ ਮਹਿਸ਼ਾਸੁਰ, ਮਹਿਖਾਸੁਰ ਵੀ ਬੋਲ ਸਕਦੇ ਹਾਂ ਉਹਨੂੰ। ਅਗਲਾ ਕੁਐਸਚਨ ਹੈ ਜੀ, ਬਦੀ ਦਾ ਪ੍ਰਤੀਕ ਕੌਣ ਸਨ? ਬਦੀ ਦਾ ਪ੍ਰਤੀਕ ਰਾਖਸ਼ ਰਾਖਸ਼ ਸੀ ਜਿਹੜੇ, ਉਹ ਬਦੀ ਦਾ ਪ੍ਰਤੀਕ ਸੀ। ਚੰਡੀ ਦੀ ਵਾਰ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਕਿਹੜੇ ਪੁਰਾਣ ਵਿੱਚੋਂ ਲਿਆ ਗਿਆ ਚਰਿੱਤਰ ਵਰਣਨ ਹੈ? ਸੋ ਇਹਦਾ ਰਾਈਟ ਆਨਸਰ ਆਏਗਾ ਮਾਰਕੰਡੇ ਪੁਰਾਣ। ਸੋ ਮਾਰਕੰਡੇ ਪੁਰਾਣ। ਅਗਲਾ ਕੁਐਸਚਨ ਅਸੀਂ ਦੇਖਦੇ ਹਾਂ, ਮਾਰਕੰਡੇ ਪੁਰਾਣ ਦੇ ਕਿੰਨਵੇਂ ਅਧਿਆਏ ਵਿੱਚ ਚੰਡੀ ਦੁਰਗਾ ਦਾ ਵਰਣਨ ਮਿਲਦਾ ਹੈ? ਅਠਾਰ੍ਹਵੇਂ ਅਧਿਆਏ ਦੇ ਵਿੱਚ ਚੰਡੀ ਦਾ ਵਰਣਨ ਮਿਲਦਾ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਅਠਾਰ੍ਹਵਾਂ ਅਧਿਆਏ। ਅਗਲਾ ਕੁਐਸਚਨ ਹੈ, ਦੁਰਗਾ ਦੇਵੀ ਕਿਸ ਉੱਪਰ ਸਵਾਰ ਸੀ? ਦੁਰਗਾ ਉੱਪਰ ਦੁਰਗਾ ਦੇਵੀ ਸ਼ੇਰ ਉੱਪਰ ਸਵਾਰ ਸੀ। ਚੰਡੀ ਦੀ ਵਾਰ ਵਿੱਚ ਕੁੱਲ ਕਿੰਨੇ ਗੁਰੂਆਂ ਦਾ ਜ਼ਿਕਰ ਆਇਆ ਹੈ? ਚੰਡੀ ਦੀ ਵਾਰ ਵਿੱਚ ਕੁੱਲ ਨੌ ਗੁਰੂਆਂ ਦਾ ਜ਼ਿਕਰ ਆਇਆ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਨੌ। ਅਗਲਾ ਕੁਐਸਚਨ, ਚੰਡੀ ਦੀ ਵਾਰ ਵਿੱਚ ਕਿੰਨੇ ਦੌਰੇ ਹਨ? ਚੰਡੀ ਦੀ ਵਾਰ ਵਿੱਚ ਇੱਕ। ਸੋ ਇਹਦਾ ਰਾਈਟ ਆਨਸਰ ਆਏਗਾ ਇੱਕ। ਅਗਲਾ ਕੁਐਸਚਨ ਦੇਖਦੇ ਹਾਂ ਜੀ, ਕੁਐਸਚਨ ਨੰਬਰ ਗਿਆਰਾਂ, ਚੰਡੀ ਦੀ ਵਾਰ ਵਿੱਚ ਕਿਹੜਾ ਛੰਦ ਪ੍ਰਧਾਨ ਹੈ? ਚੰਡੀ ਦੀ ਵਾਰ ਵਿੱਚ ਨਿਸ਼ਾਨੀ ਜਾਂ ਸਿਰਖੰਡੀ ਵੀ ਕਹਿ ਦਿੰਦੇ ਆਪਾਂ, ਪ੍ਰਧਾਨ ਹੈ। ਅਗਲਾ ਕੁਐਸਚਨ ਨੰਬਰ ਬਾਰਾਂ ਵੇਖਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਸਿੱਖ ਧਰਮ ਵਿੱਚ ਕਿੰਨਵੇਂ ਗੁਰੂ ਸਨ? ਆਪਾਂ ਸਾਰਿਆਂ ਨੂੰ ਪਤਾ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਗੁਰੂ ਸਨ।
ਸੋ ਇਹਦਾ ਰਾਈਟ ਆਨਸਰ ਆਏਗਾ ਦਸਵਾਂ ਦਸਵੇਂ। ਅਗਲਾ ਕੁਐਸਚਨ ਹੈ ਜੀ, ਰਾਖਸ਼ਾਂ ਨੂੰ ਦੇਵੀ ਹੱਥੋਂ ਦੀ ਹੀ ਮਰਨ ਦਾ ਵਰ ਕਿਸ ਦੇਵਤੇ ਕੋਲੋਂ ਪ੍ਰਾਪਤ ਹੋਇਆ ਸੀ? ਰਾਖਸ਼ਾਂ ਨੂੰ ਦੇਵੀ ਦੇ ਹੱਥੋਂ ਮਰਨ ਦਾ ਜਿਹੜਾ ਵਰ ਸੀ, ਉਹ ਬ੍ਰਹਮਾ ਕੋਲੋਂ ਪ੍ਰਾਪਤ ਹੋਇਆ ਸੀ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਬ੍ਰਹਮਾ। ਅਗਲਾ ਕੁਐਸਚਨ, ਇੰਦਰ ਸਵਰਗਪੁਰੀ ਦੀ ਕਿਹੜੀ ਰਾਜਧਾਨੀ ਵਿੱਚ ਵਾਸ ਕਰਦਾ ਸੀ? ਇੰਦਰ ਸਵਰਗਪੁਰੀ ਸੀ ਜਿਹੜੇ, ਉਹ ਅਮਰਵਤੀ ਰਾਜਧਾਨੀ ਵਿੱਚ ਵਾਸ ਕਰਦਾ ਸੀ। ਸੋ ਇਹਦਾ ਰਾਈਟ ਆਨਸਰ ਆਏਗਾ ਅਮਰਵਤੀ। ਅਗਲਾ ਕੁਐਸਚਨ ਨੰਬਰ ਪੰਦਰਾਂ ਹੈ ਜੀ, ਕਿਸੇ ਰਚਨਾ ਵਿੱਚ ਮੰਗਲਾਚਰਨ ਦੀਆਂ ਸਤਰਾਂ ਕਿੱਥੇ ਆਉਂਦੀਆਂ ਹਨ? ਆਰੰਭ ਵਿੱਚ ਹੈ ਜਿਹੜੀਆਂ ਮੰਗਲਾਚਰਨ ਦੀਆਂ ਸਤਰਾਂ ਆਉਂਦੀਆਂ ਹਨ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਆਰੰਭ ਵਿੱਚ। ਅਗਲਾ ਕੁਐਸਚਨ ਅਸੀਂ ਦੇਖਦੇ ਹਾਂ, ਸ਼੍ਰੀ ਗੁਰੂ ਗੋਬਿੰਦ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਉੱਨੀ ਰਾਗਾਂ ਵਿੱਚ ਕਿਸ ਗੁਰੂ ਸਾਹਿਬ ਦੀ ਬਾਣੀ ਹੈ? ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ ਉੱਨੀ ਰਾਗਾਂ ਵਿੱਚ। ਬੀਰ ਰਸ ਨਾਲ ਸੰਬੰਧਿਤ ਕਿਹੜੀ ਰਚਨਾ ਹੈ? ਬੀਰ ਰਸ ਨਾਲ ਜਿਹੜੀ ਸੰਬੰਧਿਤ ਰਚਨਾ ਹੈ, ਉਹ ਹੈ ਜੀ ਵਾਰ ਸ਼੍ਰੀ ਭਗਉਤੀ ਜੀ ਕੀ। ਸੋ ਇਹਦਾ ਰਾਈਟ ਆਨਸਰ ਆਏਗਾ ਵਾਰ ਸ਼੍ਰੀ ਭਗਉਤੀ ਜੀ ਕੀ। ਕੁਐਸਚਨ ਨੰਬਰ ਅਠਾਰਾਂ ਦੇਖਦੇ ਹਾਂ, ਪੰਜਾਬ ਦੀ ਵਾਰ ਪੁਸਤਕ ਦੇ ਰਚੈਤਾ ਕੌਣ ਹਨ? ਪੰਜਾਬ ਦੀ ਵਾਰ ਪੰਜਾਬ ਦੀ ਵਾਰ ਦੀ ਪੁਸਤਕ ਦੇ ਰਚੈਤਾ ਡਾਕਟਰ ਗੰਡਾ ਸਿੰਘ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਡਾਕਟਰ ਗੰਡਾ ਸਿੰਘ। ਸਿਰਕੰਡੀ ਛੰਦ ਵਿੱਚ ਤੁਕਾਂਤ ਕਿੱਥੇ ਹੁੰਦਾ ਹੈ? ਸ਼ੁਰੂ ਦੇ ਵਿੱਚ ਹੁੰਦਾ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਸ਼ੁਰੂ ਵਿੱਚ। ਅਗਲਾ ਕੁਐਸਚਨ ਅਸੀਂ ਵੇਖਦੇ ਹਾਂ, ਸ਼ਰਾਬ ਦੀ ਵਾਰ ਦਾ ਰਚੈਤਾ ਕੌਣ ਹੈ? ਸ਼ਰਾਬ ਦੀ ਵਾਰ ਦੇ ਜਿਹੜੇ ਰਚੈਤਾ ਨੇ, ਉਹ ਹਜ਼ਾਰਾ ਸਿੰਘ ਗੁਰਦਾਸਪੁਰੀ। ਸੋ ਇਹਦਾ ਰਾਈਟ ਆਨਸਰ ਆਏਗਾ ਈੜੀ। ਅਗਲਾ ਕੁਐਸਚਨ ਨੰਬਰ ਇੱਕੀ ਵੇਖਦੇ ਹਾਂ, ਗੁਜਰੀ ਦੀ ਵਾਰ ਨੂੰ ਕਿਸ ਧੁਨ ਤੇ ਗਾਉਣ ਲਈ ਕਿਹਾ ਹੈ? ਗੁਜਰੀ ਦੀ ਵਾਰ ਨੂੰ ਸਿਕੰਦਰ ਇਬਰਾਹਿਮ ਦੀ ਧੁਨੀ ਤੇ ਗਾਉਣ ਲਈ ਕਿਹਾ ਹੈ। ਅਗਲਾ ਕੁਐਸਚਨ ਦੇਖਦੇ ਹਾਂ ਜੀ, ਕੁਐਸਚਨ ਨੰਬਰ ਬਾਈ, ਗੁਰੂ ਗੋਬਿੰਦ ਸਿੰਘ ਜੀ ਦੀ ਚੰਡੀ ਦੀ ਵਾਰ ਦੀ ਭਾਸ਼ਾ ਠੇਠ ਪੰਜਾਬੀ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਠੇਠ ਪੰਜਾਬੀ। ਅਗਲਾ ਕੁਐਸਚਨ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਬਹੁਤ ਇੰਪੋਰਟੈਂਟ ਕੁਐਸਚਨ ਹੈ, ਇਹਨੂੰ ਸਟਾਰ ਲਗਾ ਲਓ। ਸੋਲਾਂ ਸੌ ਛਿਆਹਠ ਈਸਵੀ ਨੂੰ ਪਟਨਾ ਸਾਹਿਬ ਵਿਖੇ ਹੋਇਆ। ਸੋ ਰਾਈਟ ਆਨਸਰ ਆਏਗਾ ਊੜਾ। ਅਗਲਾ ਕੁਐਸਚਨ ਨੰਬਰ ਚੌਵੀ, ਚੰਡੀ ਦੀ ਵਾਰ ਕਿਸ ਦੀ ਰਚਨਾ ਹੈ? ਚੰਡੀ ਦੀ ਵਾਰ ਸ਼੍ਰੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੈ। ਅਗਲਾ ਕੁਐਸਚਨ ਅਸੀਂ ਦੇਖਦੇ ਹਾਂ ਜੀ, ਚੰਡੀ ਦੀ ਵਾਰ ਵਿੱਚ ਕਿਸ ਦੀ ਮਿਥਿਹਾਸਿਕ ਲੜਾਈ ਦਾ ਵਰਣਨ ਕੀਤਾ ਗਿਆ ਹੈ? ਚੰਡੀ ਵਿੱਚ ਚੰਡੀ ਦੀ ਵਾਰ ਵਿੱਚ ਦੇਵਤਿਆਂ ਦਾ, ਦੁਰਗਾ ਦੇਵੀ ਅਤੇ ਰਾਖਸ਼ਾਂ ਦਾ ਵਰਣਨ ਕੀਤਾ ਗਿਆ ਹੈ। ਰਾਈਟ ਆਨਸਰ ਆਏਗਾ ਈੜੀ। ਅਗਲਾ ਕੁਐਸਚਨ ਨੰਬਰ ਛੱਬੀ ਦੇਖਦੇ ਹਾਂ, ਚੰਡੀ ਦੀ ਵਾਰ ਦੀਆਂ ਕਿੰਨੀਆਂ ਪੌੜੀਆਂ ਹਨ? ਚੰਡੀ ਦੀ ਵਾਰ ਦੀਆਂ ਚੁਰੰਜਾ ਪੌੜੀਆਂ ਹਨ। ਹੇਠ ਲਿਖਿਆਂ ਵਿੱਚੋਂ ਕਿਹੜੀ ਰਚਨਾ ਦਾ ਮੰਗਲਾਚਰਨ ਸਿੱਖ ਦੀ ਸਿੱਖਾਂ ਦੀ ਅਰਦਾਸ ਦਾ ਅਟੁੱਟ ਅੰਗ ਬਣ ਗਿਆ? ਚੰਡੀ ਦੀ ਵਾਰ ਦਾ। ਵਾਰ ਕੀ ਹੈ? ਵਾਰ ਕੀ ਹੈ? ਬਾਹਰ ਮੁਖੀ ਕਵਿਤਾ ਦਾ ਇੱਕ ਰੂਪ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਊੜਾ।
ਅਗਲਾ ਕੁਐਸਚਨ ਹੈ ਜੀ, ਬੀਰ ਰਸ। ਬੀਰ ਰਸ ਦੇ ਵਿੱਚ ਰਸ, ਇਹਦਾ ਰਾਈਟ ਆਨਸਰ ਆਏਗਾ ਰਸ। ਅਗਲਾ ਕੁਐਸਚਨ ਅਸੀਂ ਦੇਖਦੇ ਹਾਂ, ਆਦਿ ਗ੍ਰੰਥ ਵਿੱਚ ਕਿੰਨੀਆਂ ਵਾਰਾਂ ਸ਼ਾਮਲ ਹਨ? ਆਦਿ ਗ੍ਰੰਥ ਵਿੱਚ ਬਾਈ ਵਾਰਾਂ ਸ਼ਾਮਲ ਹਨ। ਅਗਲਾ ਕੁਐਸਚਨ ਦੇਖਦੇ ਹਾਂ, ਆਦਿ ਗ੍ਰੰਥ ਦੀਆਂ ਕਿੰਨੀਆਂ ਵਾਰਾਂ ਨੂੰ ਵਾਰਾਂ ਦੀਆਂ ਧਾਰਨਾਵਾਂ ਉੱਤੇ ਗਾਉਣ ਦਾ ਉਪਦੇਸ਼ ਹੈ? ਨੌ ਵਾਰਾਂ ਨੂੰ ਗਾਉਣ ਦਾ ਉਪਦੇਸ਼ ਹੈ। ਸੋ ਅਗਰ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੇ ਤਾਂ ਮੇਰੇ ਚੈਨਲ ਨੂੰ ਫੋਲੋ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਬੈਲ ਆਈਕਨ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਟਾਈਮ ਟੂ ਟਾਈਮ ਹੈ ਜਿਹੜੀ ਨੋਟੀਫਿਕੇਸ਼ਨ ਉਹ ਮਿਲਦੀ ਰਹੇ।